Ajit WebTV ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਅਮਨਜੋਤ ਵਾਲੀਆ। ਅੱਜ ਅਸੀਂ ਆਏ ਹਾਂ Greater Kailash Colony, ਜੋ ਕਿ Kartarpur Road ਤੇ ਸਥਿਤ ਹੈ। ਇਹਨਾਂ Colony ਵਾਲਿਆਂ ਦੀ ਕੁਝ ਸਮੱਸਿਆਵਾਂ ਨੇ Nagar Nigam ਨੂੰ ਲੈ ਕੇ, ਬਿਜਲੀ ਵਿਭਾਗ ਨੂੰ ਲੈ ਕੇ ਔਰ Sewerage Board ਨੂੰ ਲੈ ਕੇ। ਆਜੋ, ਗੱਲਾਂ ਕਰਦੇ ਨੇ ਇਹਨਾਂ ਦੇ, ਪੁੱਛਦੇ ਨੇ ਕੀ ਸਮੱਸਿਆਵਾਂ ਨੇ।
ਮੇਰਾ ਨਾਮ ਕੈਪਟਨ ਸਤਨਾਮ ਸਿੰਘ, ਮੈਂ Greater Kailash Colony ਦਾ ਨਿਵਾਸੀ ਹਾਂ। ਮੈਂ ਤਕਰੀਬਨ 5 ਤੋਂ 6 ਸਾਲ ਤੋਂ ਇੱਥੇ ਰਹਿ ਰਿਹਾ। ਇਹ Colony ਤਕਰੀਬਨ 2010 ਦੇ ਵਿੱਚ ਕੱਟੀ ਗਈ ਹੈ, ਪਰ ਇੱਥੇ ਵਿਕਾਸ ਦਾ ਕੋਈ ਕੰਮ ਨਹੀਂ ਹੋਇਆ। ਜਦੋਂ ਵੀ ਕੋਈ ਕੋਠੀ ਬਣਾਉਂਦਾ ਹੈ, ਉਹਨੂੰ ਤਕਰੀਬਨ NOC ਲੈਣ ਵਾਸਤੇ ਔਰ ਨਕਸ਼ਾ ਪਾਸ ਕਰਾਉਣ ਵਾਸਤੇ ਤਕਰੀਬਨ ਲੱਖ ਤੋਂ 1.25 ਲੱਖ ਰੁਪਇਆ ਖਰਚ ਕਰਨਾ ਪੈਂਦਾ ਹੈ। ਪਰ ਜਦੋਂ ਇੱਥੇ ਕੋਈ ਵੀ ਗਲੀ, ਕੋਈ ਨਾਲੀ ਕੋਈ ਨਹੀਂ ਬਣਾ ਰਿਹਾ, ਨਾ ਹੀ ਇੱਥੇ ਕੋਈ ਬਿਜਲੀ ਦਾ ਸਹੀ ਪ੍ਰੋਗਰਾਮ ਹੈ ਔਰ ਪਾਣੀ ਦਾ ਵੀ ਬੰਦੋਬਸਤ ਨਹੀਂ ਹੈ ਔਰ Sewerage ਦੀ ਬੜੀ ਪ੍ਰੋਬਲਮ ਹੈ। ਜਦੋਂ ਇੱਕ ਕਮੇਟੀ ਘਰ ਜਾਂਦੇ ਆ, ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਸਾਨੂੰ ਇਹ ਅੱਗੇ ਜਵਾਬ ਦਿੰਦੇ ਆ ਕਿ ਅਜੇ ਤੱਕ ਇਹ Colony ਅਪਰੂਵਲ ਨਹੀਂ ਹੋਈ, ਜਿੱਥੇ ਕਿ ਇੱਥੇ ਘਰ ਤਕਰੀਬਨ 60 ਤੋਂ 70% ਬਣ ਚੁੱਕੇ ਆ। ਅਸੀਂ ਇਹੀ ਇੱਕ ਰਿਕੁਐਸਟ ਕਰਦੇ ਹਾਂ ਕਿ ਸਾਡੀ Colony ਦੇ ਵਿੱਚੋਂ ਵਿਕਾਸ ਦਾ ਕੰਮ ਕੀਤਾ ਜਾਵੇ।
ਕੀ ਨਾਮ ਜੀ ਤੁਹਾਡਾ? ਤੁਹਾਡੀਆਂ ਕੀ ਸਮੱਸਿਆਵਾਂ ਨੇ?
ਮੇਰਾ ਨਾਮ ਹੈ ਜੀ ਹੀਰਾ ਲਾਲ, ਮੈਂ Greater Kailash Colony ਦਾ ਵਸਨੀਕ ਹਾਂ। ਅਸੀਂ ਕਾਰਪੋਰੇਸ਼ਨ ਦੇ ਕੋਲ ਗਏ ਸੀਗੇ।
ਅੱਛਾ ਜੀ।
ਅਸੀਂ ਕਾਰਪੋਰੇਸ਼ਨ ਦੇ ਪਹਿਲਾਂ ਅਸੀਂ ਦਿੱਤੀ ਸੀ ਡਿਪਟੀ ਕਮਿਸ਼ਨਰ ਨੂੰ, ਅਸੀਂ 4/7 ਨੂੰ 23 ਨੂੰ ਦਿੱਤੀ ਸੀਗੀ, ਉਹਦੇ ਵੱਲੋਂ ਕੋਈ ਰਿਸਪਾਂਸ ਨਹੀਂ ਆਇਆ। ਫਿਰ ਅਸੀਂ Nagar Nigam ਨੂੰ ਦਿੱਤੀ ਆ ਜੀ 24/8 ਨੂੰ, ਉਹਦੇ ਵੱਲੋਂ ਕੋਈ ਨਹੀਂ ਆਇਆ ਜੀ। ਉਹ ਸਾਨੂੰ ਸਿਰਫ ਲਾਰੇ ਲਾਉਂਦੇ ਆ, ਨਹੀਂ ਜੀ ਕੋਈ ਨਹੀਂ, ਦੇਖਦੇ ਆ, ਕੋਈ ਜੀ ਦੇਖਦੇ ਆ, ਇੱਦਾਂ ਕਰਕੇ ਹਰ ਵਾਰੀ ਆਉਂਦੇ। ਤਕਰੀਬਨ ਸਾਲ ਦੇ ਵਿੱਚ ਅਸੀਂ ਘੱਟੋ ਘੱਟ ਨਹੀਂ 10 ਵਾਰੀ ਜਾ ਚੁੱਕੇ ਹਾਂ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਜਾਂਦਿਆਂ ਨੂੰ ਜੀ ਉੱਥੇ Nagar Nigam ਕੋਲ?
Nagar Nigam ਤੇ ਸਾਨੂੰ 2 ਸਾਲ ਹੋ ਗਏ ਲਗਾਤਾਰ ਜਾਂਦੇ।
ਅੱਛਾ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਉੱਥੇ।
ਅੱਛਾ ਜੀ।
ਹਾਂ, ਉਹ ਤੋਂ ਬਾਅਦ ਅਸੀਂ Balkar Singh ਮੰਤਰੀ, ਕੈਬਨਿਟ ਮੰਤਰੀ ਆ, ਉਹਦੇ ਕੋਲ ਗਏ ਆ ਅਸੀਂ। ਉੱਥੇ ਨਹੀਂ ਕੋਈ, ਉਹਨੇ ਸਿਰਫ ਮਾਰਕ ਕਰ ਦਿੱਤੀ ਆ ਇਹਨੂੰ ਕਮਿਸ਼ਨਰ ਨੂੰ। ਹਾਂ, ਇਹਦੇ ਵਿੱਚ ਕੀ ਆ ਕਿ ਇੱਕ Gaspipe ਵੀ ਇਹਨਾਂ ਨੇ ਪਾਇਆ ਹੋਇਆ, Gaspipe ਦਾ ਵੀ ਕਮਿਸ਼ਨ ਇਹਨੇ ਕਾਰਪੋਰੇਸ਼ਨ ਨੇ ਲਈ ਹੋਈ ਆ, 30 ਲੱਖ ਰੁਪਈਆ ਲਿਆ।
ਠੀਕ ਹੈ ਜੀ। ਤੇ ਕੋਈ Gaspipe ਚੱਲਦੇ ਆ ਤੁਹਾਡੇ?
Gaspipe ਕੁਝ ਕਨੈਕਸ਼ਨ ਚੱਲਦੇ ਆ, ਕੁਝ ਰਹਿੰਦੇ ਆ ਹਜੇ।
ਅੱਛਾ ਜੀ। ਕਿੰਨੇ ਘਰਾਂ ਦੇ ਚੱਲਦੇ ਆ?
ਤਕਰੀਬਨ ਹੋਣੇ ਆ
35 ਤੋਂ 40।
40 ਕੁ ਕਰੀਬ ਹੋਣੇ ਆ।
ਜਿਹੜੇ ਘਰਾਂ ਦੇ ਚੱਲਦੇ?
ਜਿਹੜੇ ਘਰਾਂ ਦੇ ਚੱਲਦੇ।
ਬਾਕੀਆਂ ਨੇ ਲਏ ਨਹੀਂ ਕਿ ਇਹਨਾਂ ਲਗਾਏ ਨਹੀਂ?
ਨਹੀਂ।
ਲਗਾਏ ਹੋਏ ਆ, ਲਾਏ, ਬਾਕੀ ਰਹਿੰਦੇ ਕਨੈਕਸ਼ਨ।
ਬਾਕੀ ਰਹਿੰਦੇ ਆ?
ਬਾਕੀ ਰਹਿੰਦੇ ਆ।
ਕਨੈਕਸ਼ਨ ਰਹਿੰਦੇ, ਹਾਂ।
ਰਹਿੰਦੇ ਆ।
ਹੋਰ ਇਸ ਤੋਂ ਇਲਾਵਾ ਕੀ ਸਮੱਸਿਆ ਹੈ?
ਸਾਡੇ ਕਹੇ ਜੀ Sewerage ਦਾ ਜਿਹੜਾ ਬਹੁਤ ਮੰਦਾ ਹਾਲ ਆ, ਪਾਣੀ ਬਿਲਕੁਲ ਨਹੀਂ, Sewerage ਤਾਂ ਬਲੌਕ ਹੋਇਆ ਚੁੱਕਾ। ਸਾਡੀਆਂ ਜਿਹੜੀਆਂ ਕੋਠੀਆਂ ਬਣਾਈਆਂ ਹੋਈਆਂ ਉਹ ਬਿਲਕੁਲ ਡਿੱਗਣ ਤੇ ਆਈਆਂ ਹੋਈਆਂ ਕਿ ਉਹਦਾ ਸਾਰਾ ਪਾਣੀ ਜਿਹੜਾ Sewerage ਦਾ ਨੀਹਾਂ ਦੇ ਵਿੱਚ ਪੈ ਰਿਹਾ।
ਇਹ Sewerage ਸਰਕਾਰੀ Sewerage?
ਨਹੀਂ, ਸਰਕਾਰੀ ਕੋਈ Sewerage ਨਹੀਂ, ਉਹ ਪ੍ਰਾਈਵੇਟ ਹੀ ਆ। ਇਹ ਉਹਨੇ ਕੰਪਨੀ ਜਿਹੜੇ ਇਹਨੇ Colony ਕੱਟੀ ਆ, ਉਹਨੇ ਮਾੜਾ ਮੋਟਾ ਪਾਇਆ ਹੈ, ਉਹ ਵੀ ਆਪਣੇ।
ਛੋਟੇ ਜਿਹਾ ਪੈਪ ਪਾਏ ਹੋਏ ਆ।
ਅੱਛਾ ਜੀ।
ਹਾਂ।
ਤੇ ਜਾਣੀ ਸਰਕਾਰੀ ਕੋਈ ਨਹੀਂ?
ਸਰਕਾਰੀ ਕੁਛ ਨਹੀਂ ਗਾ ਜੀ ਇੱਥੇ।
ਤੁਸੀਂ ਟੈਕਸ ਦੇ ਰਹੇ ਹੋ ਸਰਕਾਰ ਨੂੰ?
ਅਸੀਂ ਹਾਊਸ ਟੈਕਸ ਵੀ ਦੇ ਰਹੇ ਹਾਂ, NOC ਵੀ ਲਈ ਹੋਈ ਹੈ ਅਸੀਂ, ਔਰ ਨੰਬਰ 2 ਤੇ ਨਕਸ਼ਾ ਵੀ ਪਾਸ ਕਰਾ।
ਪਾਸ ਹੁੰਦਾ ਵਾ।
ਅੱਛਾ ਜੀ, ਪਰ ਤੁਹਾਨੂੰ ਕੋਈ
ਸਾਨੂੰ ਕੋਈ ਬੈਨੀਫਿਟ ਨਹੀਂ ਮਿਲ ਰਿਹਾ ਜੀ।
ਸਰਕਾਰੀ ਸੁਵਿਧਾਵਾਂ ਨਹੀਂ?
ਸਰਕਾਰੀ ਸਹੂਲਤਾਂ ਕੋਈ ਨਹੀਂ ਮਿਲ ਰਹੀਆਂ, ਇੱਕ ਨਿੱਕੇ ਪੈਸੇ ਦਾ ਨਹੀਂ ਮਿਲ ਰਿਹਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗਿਆਨੀ ਚਰਨਜੀਤ ਸਿੰਘ ਆ। ਮੈਂ Greater Kailash ਵਿੱਚ 2019 'ਚ ਮੈਂ ਇੱਥੇ ਰਿਹਾਇਸ਼ ਕੀਤੀ ਆ ਤੇ ਜਦੋਂ ਦੇ ਆਏ ਆ, ਉਦੋਂ ਬਿਜਲੀ ਦੀ ਬੜੀ ਪ੍ਰੋਬਲਮ ਆ।
ਕੀ ਪ੍ਰੋਬਲਮ ਆਉਂਦੀ ਪਈ ਅੰਕਲ ਦਾ?
ਦੇਖੋ ਜੀ, ਬਿਜਲੀ ਵੱਧ ਘੱਟ ਬਹੁਤ ਹੁੰਦੀ ਹੈ, ਰਾਤ ਨੂੰ ਇੰਨੀ ਵੱਧ ਜਾਂਦੀ ਹੈ। ਮੇਰਾ ਏਸੀ ਵੀ ਸੜ ਗਿਆ, ਸਾਡੇ ਗੁਆਂਢੀਆਂ ਦੇ ਵੀ ਘੱਟੋ ਘੱਟ Colony 'ਚ 10 ਏਸੀ ਸੜੇ ਆ ਤੇ ਇਹਨਾਂ ਫਰਿੱਜ ਵੀ ਸੜੀ, ਫਰਿੱਜ ਦੀ ਮੋਟਰ ਸੜ ਗਈ ਆ, ਮੁੜ ਕੇ ਪੱਖੇ ਸੜ ਗਏ ਆ, ਸਾਡਾ ਵਾਈਫਾਈ ਲੱਗਾ ਉਹ ਵੀ ਸੜ ਗਿਆ। ਅਸੀਂ ਦੋ ਵਾਰੀ ਐਸਡੀਐਮ ਸਾਹਿਬ ਨੂੰ, ਐਸਡੀਓ ਨੂੰ ਮਿਲੇ ਆ, ਜੇਈ ਨੂੰ ਵੀ ਕਈ ਵਾਰੀ ਮਿਲੇ ਆ, ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਕਹਿਣ ਦੇ ਆ ਵੀ ਕੋਠੀਆਂ ਜ਼ਿਆਦਾ ਬਣ, ਬਿਜਲੀ ਘੱਟ ਆ, ਉਹਦੇ ਜਾਣੀ ਲੋਡ ਜ਼ਿਆਦਾ ਪਿਆ ਹੈ।
ਕੋਠੀਆਂ ਜ਼ਿਆਦਾ ਬਣ ਗਈਆਂ,
ਵੀ ਟਰਾਂਸਫਰ ਦਾ ਵੀ ਉਹਨੂੰ ਕਿਹਾ ਸੀਗਾ, ਦੋ ਦਿਨ ਐਸਡੀਓ ਨੂੰ ਮਿਲੇ ਆ, ਬਿਜਲੀ ਮਹਿਕਮੇ ਵਾਲੇ ਨੂੰ, ਤੇ ਜੇਈ ਨੂੰ ਵੀ ਬਹੁਤ ਵਾਰੀ ਕੀਤਾ। ਕਈ ਵਾਰੀ ਕੰਪਲੇਂਟਾਂ ਵੀ ਲਿਖਾਈਆਂ ਸਾਡੇ ਕੋਲ, ਉਹ ਵੀ ਸਾਡੇ ਕੋਲ ਦਰਜ ਆ, ਸਾਡੇ ਕੋਲ ਪੂਰ ਪ੍ਰੂਫ ਹੈ ਕਿ ਵੀ ਅਸੀਂ ਕੰਪਲੇਂਟਾਂ ਲਿਖਾਉਂਦੇ ਆ ਉਹਨਾਂ ਨੂੰ ਵਾਰ-ਵਾਰ। ਸਾਡੇ ਕੋਲ ਮੁੜ ਮੁੜ ਰਾਤ ਨੂੰ ਰੋਜ਼ ਹੈ, ਰੋਜ਼ ਡੇਲੀ ਬਿਜਲੀ ਇੰਨੀ ਵੱਧਦੀ ਘਟਦੀ ਹੈ ਨਾ ਤੇ
ਐਕਸੀਅਨ ਸਾਹਿਬ ਨੂੰ ਨਹੀਂ ਮਿਲੇ, ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਕਿਸੇ ਨਾਲ?
ਹੁਣ ਬਸ ਤਿਆਰੀ ਹੈ, ਕੱਲ ਪਰਸੋਂ ਅਸੀਂ ਉਹਨਾਂ ਨੂੰ ਵੀ ਮਿਲ ਰਹੇ ਹਾਂ ਸੋਮਵਾਰ ਨੂੰ।
ਅੱਜ ਹੁਣ ਤਾਂ ਤੁਸੀਂ ਕੱਲ੍ਹ ਪਰਸੋਂ ਮਿਲ ਰਹੇ ਆ?
ਹਾਂ।
ਇਸ ਤੋਂ ਪਹਿਲਾਂ ਮਿਲੇ ਹੋ?
ਨਹੀਂ, ਪਹਿਲਾਂ ਇੱਕ ਵਾਰੀ ਮਿਲੇ।
ਐਸਡੀਓ ਸਾਹਿਬ ਨੂੰ ਮਿਲੇ ਆ ਜੀ।
ਐਸਡੀਓ ਸਾਹਿਬ ਨੂੰ ਮਿਲੇ ਆ ਸਿਰਫ।
ਅੱਛਾ ਜੀ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹ ਕਹਿੰਦੇ ਅਸੀਂ ਕਰਾਉਂਦੇ ਕਰਾਉਂਦੇ, ਫਿਰ ਕਹਿੰਦੇ ਸਾਨੂੰ ਪੈਸੇ ਤੁਸੀਂ ਜਮ੍ਹਾਂ ਕਰਾਓ ਤਾਂ ਲਵਾਉਣਾ ਅਸੀਂ ਟਰਾਂਸਫਰ। ਵੀ ਦੱਸੋ ਅਸੀਂ ਕਿਉਂ ਪੈਸੇ ਜਮ੍ਹਾਂ? ਅਸੀਂ ਗੌਰਮੈਂਟ ਸਭ ਕੁਝ ਦਿੰਦੇ ਆ, ਟੈਕਸ ਦਿੰਦੇ ਆ, NOC ਲੈਂਦੇ ਆ, ਫਿਰ ਨਕਸ਼ੇ ਪਾਸ ਕਰਾਉਂਦੇ, ਅਸੀਂ ਕਿਉਂ ਦਈਏ ਗੱਲੋਂ? ਸਾਡੇ ਕੋਲ ਜਦ ਗੌਰਮੈਂਟ ਸਹੂਲਤ ਸਾਰੀ ਕੋਈ ਪੈਸੇ ਲੈਂਦੀ ਆ ਤੇ ਅਸੀਂ ਕਿਉਂ ਉਹਨਾਂ ਨੂੰ ਦਈਏ? ਅਸੀਂ ਇਹ ਕਹਿੰਦੇ ਵੀ ਸਾਡੀ ਸੁਣਵਾਈ ਹੋਈ ਜਾਵੇ। ਅਸੀਂ ਸਾਰਿਆਂ ਨੂੰ ਮਿਲ ਚੁੱਕੇ ਆ, ਵਾਰ-ਵਾਰ ਸਾਰੇ ਅਫਸਰਾਂ ਨੂੰ ਮਿਲ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਬਿਜਲੀ ਦੀ ਬਹੁਤ ਪ੍ਰੋਬਲਮ ਹੈ ਇੱਥੇ।
ਮੈਂ Greater Kailash Kartarpur Road colony ਦਾ ਜਿਹੜਾ ਵਸਨੀਕ ਹੈ ਜੀ, ਤੇ ਸਾਨੂੰ Colony ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ। ਅਸੀਂ ਪ੍ਰਸ਼ਾਸਨ ਕੋਲ ਪਹਿਲਾਂ ਵੀ ਬਹੁਤ ਵਾਰੀ ਜਾ ਚੁੱਕੇ ਹਾਂ ਜੀ। ਸਾਡੀ Colony ਮੈਂਬਰ ਜਿੰਨੇ ਵੀ ਹੈਗੇ ਸਾਨੂੰ ਬਹੁਤ ਸਪੋਰਟ ਕਰਦੇ ਆ। ਹੁਣ ਵੀ ਤੁਸੀਂ ਦੇਖਿਆ ਕਾਫੀ ਮੈਂਬਰ ਸਾਡੇ ਇਕੱਤਰ ਹੋਏ ਆ ਜੀ। ਤੇ ਅਸੀਂ ਆਪਣੇ ਬਲਬੂਤੇ ਤੇ ਹੀ ਜੀ ਜਿਹੜੀਆਂ ਸਾਡੀ Colony ਆ, ਇਹਦੇ ਵਿੱਚ ਅਸੀਂ ਪਹਿਲਾਂ ਬਿਜਲੀ ਦੇ ਕੰਮ ਕਰਵਾਇਆ ਸੀਗਾ ਜੀ।
ਕੀ ਕੰਮ ਕਰਵਾਇਆ ਸੀ ਭਾਜੀ ਤੁਸੀਂ?
ਅਸੀਂ ਜਿਹੜੀਆਂ ਸਾਡੀ ਸਟਰੀਟ ਲਾਈਟਾਂ ਸੀਗੀਆਂ ਜੀ, ਇੱਥੇ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਸੀਗੀ, ਕਿਉਂਕਿ ਜਦੋਂ ਹਨੇਰਾ ਹੁੰਦਾ ਸੀਗਾ ਇੱਥੇ ਸਾਡੀਆਂ ਜਿਹੜੀਆਂ Colony ਦੇ ਵਿੱਚ ਸਾਡੀਆਂ ਜਿਹੜੀਆਂ ਲੇਡੀਜ਼ ਹੈਗੀਆਂ, ਉਹ ਜਦੋਂ ਇੱਥੇ ਬੱਚੇ ਵੀ ਹੈਗੇ ਆ ਜੀ, ਉਹ ਜਦੋਂ ਇੱਥੇ ਸੈਰ ਕਰਦੇ ਆ ਤੇ ਫਿਰ ਕਿਉਂਕਿ ਤੁਸੀਂ ਦੇਖੋਗੇ ਇੱਥੇ ਬਹੁਤ ਜ਼ਿਆਦਾ ਹੱਲੇ ਘਾਹ ਬੂਟੀ ਹੈਗੀ, ਉਹਦਾ ਕਰਕੇ ਜਿਹੜੀ ਆ ਉਹ ਸੱਪ ਸਪੋਲੀਆ ਜਾਂ ਕੋਈ ਕੀੜਾ ਮਕੌੜਾ ਜਿਹੜਾ ਬਹੁਤ ਜ਼ਿਆਦਾ ਹੁੰਦੇ ਆ। ਅਸੀਂ ਆਪਣੇ ਬਲਬੂਤੇ ਤੇ ਸਾਰਿਆਂ ਨੇ ਜਿਹੜੀ ਆ ਕੰਟਰੀਬਿਊਸ਼ਨ ਕਰਕੇ ਅਸੀਂ ਜਿਹੜੇ ਆ ਖੰਭੇ ਪਹਿਲਾਂ ਲਗਵਾਏ ਜੀ, ਬਿਜਲੀ ਬੋਰਡ ਕੋਲ ਰਿਕੁਐਸਟ ਕਰਕੇ ਖੰਭੇ ਲਗਾਏ ਉਹਨਾਂ ਉੱਤੇ, ਫਿਰ ਅਸੀਂ ਸਟਰੀਟ ਲਾਈਟਾਂ ਵੀ ਜਿਹੜੀਆਂ ਉਹ ਲਗਵਾਈਆਂ ਸੀਗੀਆਂ ਜੀ।
ਜਿਹੜੀ ਬਈ ਸਟਰੀਟ ਲਾਈਟਾਂ ਲੱਗੀਆਂ ਹੋਈਆਂ, ਇਹ ਸਰਕਾਰੀ ਹੈ ਕਿ ਪ੍ਰਾਈਵੇਟ ਤੌਰ ਤੇ ਤੁਹਾਡੀਆਂ ਆਪਦੀ ਚੱਲਦੀਆਂ?
ਇਹ ਜਿਹੜੀਆਂ ਲਾਈਟਾਂ ਜੀ, ਅਸੀਂ ਸਾਰੀ Colony ਵਾਲਿਆਂ ਨੇ ਪੈਸੇ ਜਿਹੜੇ ਆਪਣੇ ਤੌਰ ਤੇ ਜਿਹੜੇ ਆ ਉਹ ਇਕੱਠੇ ਕਰਕੇ ਉਹ ਜਿਹੜੀਆਂ ਲਗਵਾਈਆਂ ਸੀਗੀਆਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਹੁਣ ਪ੍ਰਸ਼ਾਸਨ ਨੇ ਤੁਹਾਡੀ ਉਸ ਤੋਂ ਬਾਅਦ ਕੋਈ ਸਟਰੀਟ ਲਾਈਟ ਡਿਪਾਰਟਮੈਂਟ ਨੇ ਕੋਈ ਨਹੀਂ ਕੀਤੀ, ਕੋਈ ਵੀ ਲਗਾ ਨਹੀਂ ਆਈ ਜਾਂ ਕਿੱਦਾਂ?
ਅਸੀਂ ਜਿੱਦਾਂ ਪਹਿਲਾਂ ਵੀ ਸਾਰੇ ਤੁਹਾਨੂੰ ਦੱਸ ਚੁੱਕੇ ਆ, ਅਸੀਂ ਪ੍ਰਸ਼ਾਸਨ ਕੋਲ ਕਈ ਵਾਰੀ ਗਏ ਆ ਜੀ, ਪਰ ਸਾਨੂੰ ਉਹ ਜਿੱਦਾਂ ਕਹਿ ਦਿੰਦੇ ਆਪਾਂ ਵੀ ਸਾਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਆ। ਉਹ ਕਹਿ ਦਿੰਦੇ ਆ ਵੀ ਅਸੀਂ ਕਰਾਂਗੇ, ਅਸਾਂ ਕਰਾਂਗੇ ਜੀ, ਅਸੀਂ ਤੁਹਾਡੀ ਗੱਲ ਚੱਲਦੀ ਪਈ ਆ, ਅਸੀਂ ਨੋਟਿਸ ਭੇਜਦੇ ਆ, ਇਹ ਉਹ ਕਹਿ ਕੇ ਸਾਨੂੰ ਜਿਹੜਾ ਵਾ ਉਹ ਜਿਹੜਾ ਉੱਥੋਂ ਭੇਜ ਦਿੰਦੇ ਆ ਜੀ ਸਾਨੂੰ।
ਅੱਛਾ ਜੀ, ਹੁਣ ਹੋਰ ਇਸ ਤੋਂ ਇਲਾਵਾ ਤੁਹਾਡੀਆਂ ਹੋਰ ਕੀ ਸਮੱਸਿਆਵਾਂ ਨੇ?
ਇਸ ਤੋਂ ਇਲਾਵਾ ਜੀ ਦੇਖੋ, ਤੁਸੀਂ ਦੇਖ ਸਕਦੇ, ਦੇਖੋ ਜੀ ਕਿੱਦਾਂ ਆਹ ਦੇਖੋ ਜੀ ਕਿੱਦਾਂ ਟੋਏ ਪਏ ਹੋਏ ਆ ਜੀ, ਪਾਣੀ ਖੜਾ ਹੈ ਜੀ ਤੇ ਸਾਨੂੰ ਜਿਹੜੀਆਂ ਲੰਘਣ ਜਾਣ ਆਉਣ 'ਚ ਬਹੁਤ ਦਿੱਕਤ ਆਉਂਦੀ ਹੈ ਜੀ ਜਦੋਂ ਕੋਈ ਬਰਸਾਤ ਹੁੰਦੀ ਆ, ਕਿਉਂਕਿ ਏਰੀਆ ਨੀਵਾਂ ਇੱਥੇ ਜਿਹੜਾ ਬਰਸਾਤ ਦੇ ਕਾਰਨ ਜਿਹੜੇ Sewerage ਆ ਜੀ ਉਹ ਬਲੋਕ ਹੋ ਜਾਂਦੇ ਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਤੱਕ ਜਿਹੜਾ ਸੀਵਰੇਜਾਂ ਥਾਣੀ ਨਾ ਘਰਾਂ ਦੇ ਵਿੱਚ ਤੱਕ ਪਾਣੀ ਚੱਲ ਜਾਂਦਾ ਜੀ। ਤੇ ਇਸ ਤੋਂ ਇਲਾਵਾ ਸਾਡੀ Colony ਤੋਂ ਇਲਾਵਾ ਜਿਹੜੀਆਂ ਸਾਡੇ ਨਾਲ ਹੋਰ ਲੱਗਦੀਆਂ ਕਲੋਨੀਆਂ, ਉੱਥੇ ਵੀ ਇਹੀ ਦਿੱਕਤ ਹੈ ਜੀ। ਉਹ ਵੀ ਕਲੋਨੀਆਂ ਵਾਲੇ ਸਾਡੇ ਨਾਲ ਕਈ ਵਾਰੀ ਜਾ ਕੇ ਉੱਥੇ ਪ੍ਰਸ਼ਾਸਨ ਕੋਲ ਗਏ ਆ, ਪਰ ਸਾਡੀ ਕੋਈ ਉੱਥੇ ਹਾਲੇ ਤੱਕ ਸਾਡੀ ਸੁਣਵਾਈ ਨਹੀਂ ਆ। ਸਾਡੀ ਪ੍ਰਸ਼ਾਸਨ ਕੋਲੋਂ ਇਹੀ ਮੰਗ ਆ, ਅਸੀਂ ਤੁਹਾਡੇ ਮੀਡੀਆ ਚੈਨਲ ਥਰੂ ਅਸੀਂ ਇਹੀ ਮੰਗ ਕਰਦੇ ਆ ਕਿ ਸਾਡੀ ਜਿਹੜੀ Colony ਦੇ ਵਿੱਚ ਜਲਦੀ ਤੋਂ ਜਲਦੀ ਜਿਹੜਾ ਸਾਨੂੰ ਜਿਹੜੀਆਂ ਜੋ ਫੈਸਿਲਿਟੀਆਂ ਸਾਨੂੰ ਸਰਕਾਰ ਵੱਲੋਂ ਮਿਲਦੀਆਂ, ਉਹ ਸਾਨੂੰ ਦਿੱਤੀਆਂ ਜਾਣ ਜੀ।
ਨਾ ਤਜਿੰਦਰ ਸਿੰਘ ਹੈ ਜੀ।
ਅੱਛਾ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ Colony ਦੇ ਵਿੱਚ?
Colony ਦੇ ਵਿੱਚ ਜਿਸ ਤਰ੍ਹਾਂ ਬਾਕੀ ਸਾਰੇ ਨਿਵਾਸੀਆਂ ਨੇ ਸਮੱਸਿਆਵਾਂ ਦੱਸੀਆਂ, ਇੱਕ ਸਮੱਸਿਆ ਇਹ ਵੀ ਹੈ ਕਿ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ। ਔਰ DC ਚੌਂਕ ਦੇਖੋ, ਇੱਥੇ ਕੈਂਟ ਏਰੀਆ ਵੀ ਪੈਂਦਾ ਹੈ, DC ਸਾਹਿਬ ਦੀ ਰਿਹਾਇਸ਼ ਵੀ ਹੈ ਔਰ ਸੁਰੱਖਿਆ ਇੱਥੇ ਲਗਾਤਾਰ Colony ਦੇ ਵਿੱਚ ਚੇਨਾਂ ਵੀ ਲੱਥੀਆਂ, ਪੂਰੀ ਸੜਕ ਜਿਹੜੀ ਆ ਪੂਰੀ ਅਸੁਰੱਖਿਅਤ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਇੱਥੇ PCR ਦਾ ਗੇੜਾ ਵਾ ਉਹ ਜਿਹੜਾ ਲਗਾਤਾਰ Colony ਦੇ ਵਿੱਚ ਵੀ ਔਰ ਸੜਕ ਜਿਹੜੀ ਬਾਹਰ ਆ ਉੱਥੇ ਜ਼ਰੂਰ ਦਿੱਤਾ ਜਾਵੇ ਗੇੜਾ, ਔਰ ਜਿਹੜੀਆਂ ਇੱਥੇ ਲੁੱਟ ਖੋਹ ਦੇ ਮਾਮਲੇ ਹੁੰਦੇ ਪਏ ਆ ਤਾਂ ਕਿ ਉਹਦੇ ਵਿੱਚ ਜਿਹੜੀ ਆ ਕਮੀ ਲਿਆਂਦੀ ਜਾ ਸਕੇ। ਸੋ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਇਹ ਬਹੁਤ ਜ਼ਰੂਰੀ ਹੈ। ਘਰਾਂ ਦੇ ਵਿੱਚ ਵੀ ਪਿੱਛੇ ਜਿਹੇ ਸੁਣਨ 'ਚ ਇੱਥੇ ਆਇਆ ਸੀ, ਨਾਲ ਦੀ Colony ਦੇ ਵਿੱਚ ਕੰਧ ਟੱਪ ਕੇ ਜਿਹੜੇ ਆ ਉਹ ਕੋਈ ਚੋਰ ਜਿਹੜਾ ਉਹ ਸਮਾਨ ਲੈ ਕੇ ਗਿਆ ਵਾ। ਸੋ ਇਹ ਸਾਰੇ ਕੋਈ ਨਾ ਕੋਈ ਮੁਲਾਜ਼ਮ ਆ, ਦੁਪਹਿਰ ਨੂੰ ਕਈ ਵਾਰੀ ਘਰ ਨਹੀਂ ਵੀ ਹੁੰਦੇ, ਬੱਚੇ ਕਈ ਵਾਰੀ ਇਕੱਲੇ ਹੁੰਦੇ ਆ। ਸੋ ਇਸ ਕਰਕੇ ਸੁਰੱਖਿਆ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਪੁਲਿਸ ਦਾ, ਟ੍ਰੈਫਿਕ ਦਾ ਜਾਂ PCR ਦਾ ਜਿਹੜਾ ਗੇੜਾ ਵਾ ਉਹ Colony ਵਿੱਚ ਜਾਂ ਆਸ-ਪਾਸ ਸੜਕ ਦੇ ਉੱਤੇ ਉਹ ਜ਼ਰੂਰ ਦਿੱਤਾ ਜਾਵੇ। ਸਕੂਲ ਵੀ ਹੈ ਇੱਥੇ, ਇਸ ਕਰਕੇ ਸੁਰੱਖਿਆ ਹੋਰ ਵੀ ਜ਼ਰੂਰੀ ਹੈ।
ਦੀਆਂ ਕੁਝ ਲੇਡੀਜ਼ ਵੀ ਜੁੜ ਚੁੱਕੀਆਂ, ਉਹਨਾਂ ਦੀ ਆਪਦੀਆਂ ਸਮੱਸਿਆਵਾਂ ਨੇ, ਆਜੋ ਸੁਣਦੇ ਆ ਉਹਨਾਂ ਦਾ ਕੀ ਕਹਿਣਾ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰੁਪਿੰਦਰ ਕੌਰ।
ਇਹ ਕੀ ਸਮੱਸਿਆ ਆ ਰਹੀ ਤੁਹਾਨੂੰ Colony ਦੇ ਵਿੱਚ ਇੱਥੇ ਰਹਿਣ 'ਚ? ਕਿੰਨੀ ਦੇਰ ਤੋਂ ਤੁਸੀਂ ਰਹਿ ਰਹੇ ਹੋ?
ਸਾਡੀ Colony ਦੇ ਅਸੀਂ 2 ਸਾਲ ਤੋਂ ਰਹਿ ਰਹੇ ਹਾਂ।
ਕੀ ਪ੍ਰੋਬਲਮ ਆ ਰਹੀ ਤੁਹਾਨੂੰ Colony?
ਸਾਨੂੰ ਲਾਈਟਾਂ ਦੀ ਬਹੁਤ ਪਹਿਲਾਂ ਪ੍ਰੋਬਲਮ ਸੀਗੀ ਤੇ ਚਲੋ ਲਾਈਟ ਜਦੋਂ ਜਗਦੀ ਨਹੀਂ, ਬਹੁਤ ਹਨੇਰਾ ਹੁੰਦਾ ਰਾਤ ਨੂੰ, ਅਸੀਂ ਲੇਡੀਜ਼ ਸੈਰ ਕਰਦੀਆਂ ਤੇ ਲਾਈਟਾਂ ਇੱਕਦਮ ਬੰਦ ਹੁੰਦੀਆਂ ਤੇ ਅਸੀਂ ਜਦੋਂ ਸੈਰ ਕਰਦੇ ਕਈ ਵਾਰੀ ਘਾਹ ਬੂਟੀ ਇੰਨੀ ਉੱਗੀ ਹੋਈ ਹੈ ਤੇ ਜਾਨਵਰ ਬਾਹਰ ਕਈ ਵਾਰ ਸੱਪ ਵਗੈਰਾ ਆ ਜਾਂਦੇ ਆ ਤੇ ਬੱਚੇ ਵੀ ਹੁੰਦੇ ਖੇਡਦੇ ਹੁੰਦੇ ਆ ਤੇ ਲਾਈਟਾਂ ਦੀ ਸਾਨੂੰ ਬਹੁਤ ਜ਼ਰੂਰੀ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਹਾਡੀ Colony ਨੇ ਦੱਸਿਆ ਕਿ ਅਸੀਂ ਅੱਗੇ ਵੀ ਜਾ ਕੇ ਆਏ ਪ੍ਰਸ਼ਾਸਨ ਕੋਲ, ਤੇ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਦੇਖੋ ਸੜਕਾਂ ਦੇਖੋ ਕਿੰਨੀ ਦੇਰ ਦੀਆਂ ਟੁੱਟੀਆਂ ਹੋਈਆਂ ਸਾਡੀਆਂ। ਇੱਥੇ ਲੇਡੀਜ਼ ਸਕੂਟਰ ਤੇ ਜਾਂਦੇ ਆ, ਕਈ ਵਾਰੀ ਸਲਿੱਪ ਵੀ ਹੋਈਆਂ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਲੇਡੀਜ਼ ਦੇ ਸਲਿੱਪ ਹੋਈਆਂ। ਬੱਚੇ ਇੱਥੇ ਖੇਡਦੇ, ਬੱਚੇ ਪਾਣੀ ਵਿੱਚ ਡਿੱਗ ਪੈਂਦੇ, ਪਾਣੀ ਜਦੋਂ ਬਰਸਾਤ ਦਾ ਖੜਾ ਹੁੰਦਾ, ਬੱਚੇ ਡਿੱਗਦੇ ਆ, ਸੱਟਾਂ ਵੀ ਲੱਗਦੀਆਂ ਉਹਨਾਂ ਦੇ। ਤੇ ਅਸੀਂ ਚਾਹੁੰਦੇ ਹਾਂ ਵੀ ਸੜਕਾਂ ਦੀ ਇਹਦੀ ਮੁਰੰਮਤ ਕਰਾਈ ਜਾਵੇ, ਬਿਲਕੁਲ ਸਹੀ ਕਰਾਈ ਜਾਵੇ।
ਤੇ ਕੀ ਸਮੱਸਿਆ ਆ ਰਹੀ ਤੁਹਾਨੂੰ?
ਹਾਂਜੀ, ਇਹੀ ਹੈ ਵੀ Sewerage ਜਿਸ ਤਰ੍ਹਾਂ ਪਾਈਪਾਂ ਬਲੋਕ ਹੋ ਜਾਂਦੀਆਂ ਤੇ ਖੁੱਲੀ ਥੋੜੇ ਵੱਡੇ Sewerage ਦੀਆਂ ਪਾਈਪਾਂ ਪੈਣੀਆਂ ਚਾਹੀਦੀਆਂ, ਜਿਹਦੇ ਨਾਲ ਬਲੋਕ ਨਾ ਹੋਵੇ, ਪਾਣੀ ਨਾ ਖੜਾ ਹੋਵੇ। ਪਾਣੀ ਦੀ ਖੜੀ ਹੋਣ ਦੀ ਪ੍ਰੋਬਲਮ ਹੋ ਜਾਂਦੀ, ਉਹਦੇ ਨਾਲ ਮੱਛਰ ਆਉਂਦੇ, ਉਹਦੇ ਨਾਲ ਬਿਮਾਰੀਆਂ ਹੁੰਦੀਆਂ ਤੇ ਬੱਚੇ ਖੇਡਦੇ ਆ। ਜਿਸ ਤਰ੍ਹਾਂ ਬੱਚਿਆਂ ਨੂੰ ਖੁੱਲੀ ਜਗ੍ਹਾ ਚਾਹੀਦੀ ਇੱਥੇ ਖੇਡਣ ਵਾਸਤੇ, ਕੋਈ ਸਫਾਈ ਨਹੀਂ ਹੈ, ਕੋਈ ਸੜਕਾਂ ਨਹੀਂ, ਪਾਰਕ ਵੀ ਨਹੀਂ ਨਾ ਹੈਗਾ ਉੱਥੇ।
ਤੁਹਾਡੇ ਪਾਰਕ ਬਣਿਆ ਹੋਇਆ Colony ਦੇ ਵਿੱਚ?
ਕੋਈ ਦੂਜਾ ਕੋਈ ਮੀਟਿੰਗ ਕਰਨੀ ਹੋਵੇ, ਕੋਈ ਆਪਣੀ ਗੈਟ ਟੂਗੇਦਰ ਕਰਨਾ ਹੋਵੇ, ਕੁਛ ਇੱਦਾਂ ਦੀ ਪ੍ਰੋਵੀਜ਼ਨ ਨਹੀਂ ਹੈਗੀ। ਬੱਚਿਆਂ ਦੇ ਖੇਡਣ ਲਈ, ਬੈਠਣ ਲਈ ਕੁਛ ਇੱਦਾਂ ਦੀ ਜਗ੍ਹਾ ਨਹੀਂ ਹੈਗੀ। ਤੇ ਇਸ ਤਰ੍ਹਾਂ ਪਾਰਕ ਵੀ ਹੋਣਾ ਚਾਹੀਦਾ ਜਾਂ ਫਿਰ ਸੜਕਾਂ ਵੀ ਪੱਕੀਆਂ ਹੋਣੀਆਂ ਚਾਹੀਦੀਆਂ ਵੀ ਬੱਚੇ ਹੀ ਖੇਡਣ, ਅਸੀਂ ਵੀ ਸੈਰ ਕਰਨੀ ਹੋਵੇ ਤੇ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ।
ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਤੁਸੀਂ ਮੰਗ ਕਰੋਗੇ ਕਿ ਤੁਹਾਡਾ ਸਾਰਾ ਹੀ?
ਇਹ ਹੁਣ Colony ਇੰਨੀ ਕੁ ਡਿਵੈਲਪ ਹੋ ਚੁੱਕੀ ਹੋਈ ਹੈ ਕਿ ਪ੍ਰਸ਼ਾਸਨ ਨੂੰ ਹੀ ਚਾਹੀਦਾ ਹੈ ਕਿ ਇੱਥੋਂ ਦੀਆਂ ਸੜਕਾਂ ਠੀਕ ਕਰਾਵੇ, ਲਾਈਟਾਂ ਠੀਕ ਕਰਾਵੇ। ਮਤਲਬ ਗ੍ਰੀਨਰੀ ਜੇ ਇੱਥੇ ਇੰਨੀ ਹੈਗੀ ਹੈ, ਲੋਕੀ ਇੰਨਾ ਫਾਇਦਾ ਉਠਾਉਂਦੇ ਪਏ, ਤੇ ਸੜਕਾਂ ਪੱਕੀਆਂ ਹੋਣਗੀਆਂ ਤੇ ਤਾਂ ਹੀ ਅੱਛਾ ਲੱਗੇਗਾ ਨਾ, ਸਾਰੀ Colony ਅੱਛੀ ਲੱਗੇਗੀ।
ਅੱਜ ਦਾ ਪ੍ਰੋਗਰਾਮ ਸੀਗਾ ਸ਼ਹਿਰ ਦੀਆਂ ਗੱਲਾਂ ਨੂੰ ਲੈ ਕੇ। ਅਸੀਂ ਅੱਜ Greater Kailash ਵਿੱਚ ਆਏ ਸੀ ਔਰ ਜਿਹੜੇ ਮੇਰੇ ਪਿੱਛੇ ਵੀ ਦੇਖਦੇ ਆ Colony ਵਾਸੀ Greater Kailash ਦੇ, ਉਹ ਸਾਰੇ ਆਪਣੀ ਆਪਣੀਆਂ ਸਮੱਸਿਆਵਾਂ ਲੈ ਕੇ ਆਏ ਆ, Sewerage ਦੀਆਂ, ਲਾਈਟ ਦੀਆਂ ਔਰ ਪਾਣੀ ਦੀ ਸਮੱਸਿਆ ਜਿਹੜੀ ਆ ਉਹ ਲੈ ਕੇ ਆਏ ਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।